ਰੱਬ ਵਰਗੇ ਬੰਦੇ। ਇੱਕ ਬਜ਼ੁਰਗ ਔਰਤ ਟੇਸ਼ਨ 'ਤੇ ਰੇਲ-ਗੱਡੀ ਦੀ ਉਡੀਕ ਕਰ ਰਹੀ ਸੀ। ਭਾਵੇਂ ਤਿੜਕ ਦੁਪਹਿਰੇ ਵਰਗਾ ਚਾਨਣ ਸੀ ਚਾਰ-ਚੁਫੇਰੇ ਹੀ, ਪਰ ਫਿਰ ਵੀ ਟੇਸ਼ਨ 'ਤੇ ਪਸਰੀ ਚੁੱਪ ਤੇ ਸੁੰਨਸਾਨ ਚੌਗਿਰਦਾ ਕੁਝ ਅਜੀਬ ਜਿਹਾ ਜ਼ਰੂਰ ਲੱਗਦਾ ਸੀ। ਅੱਜ ਐਨਾ ਸੰਨਾਟਾ ਕਿਉਂ ਹੈ? ਟੇਸ਼ਨ 'ਤੇ ਤਾਂ ਐਨਾ ਭੀੜ-ਭੜੱਕਾ ਹੁੰਦਾ, ਇੱਥੇ ਤੇ ਕਿਸੇ ਯਾਤਰੀ ਦਾ ਨਾਮ-ਨਿਸ਼ਾਨ ਵੀ ਨਹੀਂ। ਬਿਰਧ ਮਾਤਾ ਹੈਰਾਨ ਜ਼ਰੂਰ ਸੀ। ਕਿੰਨਾ ਚੰਗਾ ਹੁੰਦਾ ਜੇ ਕੋਈ ਹੋਰ ਯਾਤਰੂ ਵੀ ਹੁੰਦੇ ਇੱਥੇ। ਸਾਥ ਵੀ ਹੋ ਜਾਂਦਾ ਤੇ ਗੱਲਬਾਤ ਕਰਦਿਆਂ ਘੜੀ-ਪਲ ਵੀ ਸੌਖਾ ਗੁਜ਼ਰਦਾ। ਮਾਤਾ ਨੇ ਅੱਖਾਂ 'ਤੇ ਹੱਥ ਰੱਖ ਇੱਧਰ-ਉੱਧਰ ਦੂਰ ਤੱਕ ਨਿਗਾਹ ਘੁਮਾਈ, ਇਸ ਆਸ ਨਾਲ ਖ਼ੌਰੇ ਕੋਈ ਨਜ਼ਰੀਂ ਪੈ ਜਾਵੇ, ਪਰ ਦੂਰ-ਦੂਰ ਤੱਕ ਕੋਈ ਜੀਅ-ਪਰਿੰਦਾ ਨਜ਼ਰੀਂ ਨਹੀਂ ਸੀ ਆ ਰਿਹਾ ਬਜ਼ੁਰਗ ਮਾਤਾ ਨੂੰ।
ਚੱਲੋ ਨਾ ਕੰਮ ਹੋਊ ਕਿਸੇ ਨੂੰ ਅੱਜ।
ਬੇਬੇ ਨੇ ਸੋਚਿਆ। ਅਚਾਨਕ ਬੇਬੇ ਦੀ ਨਜ਼ਰ ਆਪਣੇ ਝੋਲੇ 'ਤੇ ਪਈ। ਝੋਲਾ ਵੇਖਦੇ ਹੀ ਬੇਬੇ ਦੀ ਭੁੱਖ ਚਮਕ ਪਈ। ਉਸਨੇ ਝੋਲੇ ਨੂੰ ਆਪਣੇ ਵੱਲ ਖਿੱਚਿਆ ਤੇ ਪੌਣੇ ਵਿੱਚ ਲਪੇਟੀਆਂ ਦੋ ਰੋਟੀਆਂ ਵਿੱਚੋਂ ਇੱਕ ਚੁੱਕੀ। ਰੋਟੀ ਉੱਪਰ ਅਚਾਰ ਰਗੜ ਰੋਟੀ ਗੋਲ ਜਿਹਾ ਕਰਕੇ ਖਾਣ ਲੱਗੀ। ਫਿਰ ਨਾਲ ਪਿਆ ਡੋਲੂ ਚੁੱਕਿਆ ਤੇ ਟੁੱਟੀ ਜਿਹੀ ਡੰਡੀ ਵਾਲੇ ਕੱਪ ਵਿੱਚ ਪਾਣੀ ਭਰ ਡੀਕ ਲਾ ਲਈ। ਇੱਕ ਹੋਰ ਪੋਟਲੀ ਜਿਹੀ ਖੋਲ੍ਹੀ ਤੇ ਗੁੜ ਦੀ ਭੇਲੀ ਉਸ ਵਿੱਚੋਂ ਕੱਢ ਮੂੰਹ ਮਿੱਠਾ ਕਰ ਲਿਆ। ਦੂਰ ਪਰ੍ਹੇ ਇੱਕ ਊਂਘ ਰਹੇ ਕੁਲੀ ਦੀ ਵਾਰ-ਵਾਰ ਨਿਗਾਹ ਬੇਬੇ 'ਤੇ ਜਾ ਰਹੀ ਸੀ। ਉਹ ਸੋਚ ਰਿਹਾ ਸੀ ਕਿ ਹੁਣ ਗੱਡੀ ਤੇ ਕੱਲ੍ਹ ਸਵੇਰੇ ਆਊ। ਇਹ ਬੀਬੀ ਕੀ ਕਰ ਰਹੀ ਹੈ ਇੱਥੇ? ਆਖ਼ਰ ਜਦ ਨਹੀਂ ਰਿਹਾ ਗਿਆ ਤਾਂ ਉੱਠਿਆ ਤੇ ਹੌਲੀ-ਹੌਲੀ ਬੇਬੇ ਕੋਲ ਪਹੁੰਚ ਗਿਆ। ਰਾਮ-ਸੱਤ ਕਰ ਪੁੱਛਿਆ, "ਮਾਂ ਜੀ, ਕੀ ਕਰ ਰਹੇ ਹੋ ਇੱਥੇ?" ਬੇਬੇ ਬੋਲੀ, "ਵੇ ਪੁੱਤ, ਮੇਰਾ ਮੁੰਡਾ ਵਾ ਦਿੱਲੀ ਰੇਲਾਂ ਵਿੱਚ ਕੰਮ ਕਰਦਾ, ਉਸ ਨੂੰ ਮਿਲਣ ਜਾ ਰਹੀ ਹਾਂ।" ਕੁਲੀ ਬੋਲਿਆ, "ਮਾਂ, ਦਿੱਲੀ ਤੇ ਗੱਡੀ ਹੁਣ ਸਵੇਰੇ ਜਾਊ, ਤੂੰ ਘਰ ਮੁੜ ਜਾ।"
ਬੇਬੇ ਬੋਲੀ, "ਵੇ ਨਾ ਪੁੱਤ, ਪਹਿਲਾਂ ਹੀ ਬੱਸਾਂ ਵਿੱਚ ਧੱਕੇ ਖਾ ਮਸਾਂ ਇੱਥੇ ਪਹੁੰਚੀ ਵਾਂ। ਆਹ ਬੈਂਚ ਜਿਹੇ 'ਤੇ ਹੀ ਰਾਤ ਕੱਟ ਲੂੰ ਹੁਣ ਪੁੱਤ, ਕਿਹੜਾ ਇਸ ਉਮਰ ਵਿੱਚ ਖੱਜਲ ਹੋਵੇ।"
ਤੇ ਕੁਲੀ ਨੂੰ ਤਰਸ ਆ ਗਿਆ ਬੁੜ੍ਹੀ ਬੇਬੇ 'ਤੇ। ਦੂਸਰੇ ਜਦ ਪਤਾ ਲੱਗਾ ਕਿ ਮਾਂ ਦਾ ਮੁੰਡਾ ਰੇਲਵੇ ਵਿੱਚ ਹੈ ਤਾਂ ਸੋਚਿਆ ਜ਼ਰੂਰ ਉਹ ਵੀ ਮੇਰੇ ਵਾਂਗ ਕੁਲੀ ਹੀ ਹੋਵੇਗਾ। ਸਟਾਫ਼ ਦੇ ਬੰਦੇ ਦੀ ਮਾਤਾ ਹੈ, ਮਦਦ ਕਰਨੀ ਚਾਹੀਦੀ ਜ਼ਰੂਰ। ਇਹ ਸੋਚ ਉਹ ਬੋਲਿਆ, "ਬੇਬੇ, ਚੱਲ ਮੇਰੇ ਨਾਲ, ਮੈਂ ਮੁਸਾਫ਼ਰਖ਼ਾਨਾ ਖੋਲ੍ਹ ਦਿੰਨਾ ਵਾਂ, ਉੱਥੇ ਪੱਖੇ ਥੱਲੇ ਰਾਤ ਕੱਟ ਲਵੀਂ।
ਤੇ ਹਾਂ ਮਾਂ, ਹੋਰ ਸੁਣ, ਰੋਟੀਆਂ ਰਾਤ ਤੇਰੀਆਂ ਵੀ ਦੋ ਥੱਪ ਦੂੰ ਮੈਂ ਆਪੇ, ਫ਼ਿਕਰ ਨਾ ਕਰੀਂ ਭੋਰਾ ਵੀ ਤੂੰ।
ਸਾਡੇ ਮਹਿਕਮੇ ਦੇ ਬੰਦੇ ਦੀ ਮਾਂ ਹੈਂ।" ਬੇਬੇ ਕੁਲੀ ਦੇ ਪਿੱਛੇ-ਪਿੱਛੇ ਤੁਰ ਪਈ। ਮੁਸਾਫ਼ਰਖ਼ਾਨੇ ਪਹੁੰਚ ਬੇਬੇ ਨੇ ਢੇਰ ਅਸੀਸਾਂ ਦਿੱਤੀਆਂ। ਗੱਡੀ ਤੇ ਆਉਣੀ ਨਹੀਂ ਸੀ ਕੋਈ, ਇਸ ਲਈ ਕੁਲੀ ਵੀ ਬੇਬੇ ਕੋਲ ਹੀ ਬੈਂਚ 'ਤੇ ਬੈਠ ਦੁੱਖ-ਸੁੱਖ ਕਰਨ ਲੱਗਾ। ਆਖ਼ਰ ਉਸ ਪੁੱਛ ਹੀ ਲਿਆ, "ਮਾਂ ਜੀ, ਤੁਹਾਡੇ ਮੁੰਡੇ ਦਾ ਨਾਮ ਕੀ ਹੈ?" ਬੇਬੇ ਬੋਲੀ, "ਵੇ ਪੁੱਤ, ਘਰ ਤੇ ਮੈਂ ਉਹਨੂੰ ਲਾਲ ਲਾਲ ਹੀ ਕਹਿੰਦੀ ਹਾਂ, ਪਰ
ਪਰ ਉਸਦੇ ਪਿਓ ਨੇ ਉਹਦਾ ਨਾਂ ਲਾਲ ਬਹਾਦਰ ਸ਼ਾਸਤਰੀ ਰੱਖਿਆ।"
ਕੁਲੀ ਨੂੰ ਜਿਵੇਂ ਕਰੰਟ ਲੱਗਿਆ ਹੋਵੇ।
ਇਸ ਨਾਮ ਵਾਲਾ ਤੇ ਵੱਡਾ ਵਜ਼ੀਰ ਹੈ ਰੇਲਵੇ ਦਾ। ਭੱਜ ਕੇ ਸਟੇਸ਼ਨ ਮਾਸਟਰ ਦੇ ਦਫ਼ਤਰ ਗਿਆ ਤੇ ਇੱਕ ਫੋਟੋ ਚੁੱਕ ਕੇ ਮਾਤਾ ਕੋਲ ਪਹੁੰਚਿਆ। "ਬੇਬੇ, ਆਹ ਕੌਣ ਹੈ ਭਲਾ?" ਬੇਬੇ ਦਾ ਚਿਹਰਾ ਖਿੜ ਗਿਆ, "ਵੇ ਕਾਕਾ, ਇਹ ਤੇ ਮੇਰਾ ਲਾਲੂ ਹੀ। ਤੇਰੇ ਕੋਲ ਫੋਟੋ ਕਿੱਥੋਂ ਆ ਗਈ ਲਾਲੂ ਦੀ? ਤੇਰਾ ਯਾਰ ਤੇ ਨਹੀਂ ਕਿਤੇ ਮੇਰਾ ਮੁੰਡਾ?" ਕੁਲੀ ਦੀਆਂ ਅੱਖਾਂ ਵਿੱਚੋਂ ਅੱਥਰੂ ਛਲਕ ਪਏ। ਉਸਨੇ ਬੇਬੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਬੇਬੇ ਨੂੰ ਹੈਰਾਨੀ ਵਿੱਚ ਡੁੱਬਿਆ ਛੱਡ ਉਹ ਸਟੇਸ਼ਨ ਮਾਸਟਰ ਦੇ ਘਰ ਨੂੰ ਸੂਟ ਵੱਟ ਗਿਆ। ਪਲਕ ਬਾਅਦ ਹੀ ਕੁਲੀ ਅੱਗੇ-ਅੱਗੇ ਤੇ ਸਟੇਸ਼ਨ ਮਾਸਟਰ ਪਿੱਛੇ-ਪਿੱਛੇ ਮੁਸਾਫ਼ਰਖਾਨੇ ਵੱਲ ਭੱਜੇ ਆਉਂਦੇ ਦਿਸੇ। ਸਟੇਸ਼ਨ ਮਾਸਟਰ ਨੇ ਭੱਜ ਕੇ ਮਾਤਾ ਜੀ ਦੇ ਪੈਰ ਛੂਹੇ ਤੇ ਸਤਿਕਾਰ ਨਾਲ ਝੋਲਾ ਚੱਕ ਲਿਆ ਤੇ ਕੁਲੀ ਨੇ ਮਾਤਾ ਦੀ ਬਾਂਹ ਫੜੀ ਤੇ ਦਫ਼ਤਰ ਵੱਲ ਚੱਲ ਪਏ। ਤਾਰਾਂ ਖੜਕ ਗਈਆਂ ਪਲ 'ਚ ਤੇ ਫਿਰ ਕੁਝ ਪਲਾਂ ਵਿੱਚ ਗੱਡੀ ਸਟੇਸ਼ਨ 'ਤੇ ਤਿਆਰ ਹੋ ਗਈ। ਮਾਤਾ ਜੀ ਨੂੰ ਸਤਿਕਾਰ ਨਾਲ ਬਿਠਾਇਆ ਤੇ ਦਿੱਲੀ ਵੱਲ ਰਵਾਨਗੀ ਪਾ ਦਿੱਤੀ। ਉਧਰ ਮਾਤਾ ਹੈਰਾਨ-ਪਰੇਸ਼ਾਨ ਕਿ ਕਿਤੇ ਇਹ ਮੇਰਾ ਝੋਲਾ ਈ ਨਾ ਖੋਹ ਲੈਣ। ਰਾਮ-ਰਾਮ ਕਰਦੇ ਜਦ ਮਾਤਾ ਸਹਿਮੀ ਜਿਹੀ ਘਰ ਪਹੁੰਚੀ ਤੇ ਸਾਹਮਣੇ ਸ਼ਾਸਤਰੀ ਜੀ ਨੂੰ ਵੇਖ ਜਾਨ ਵਿੱਚ ਜਾਨ ਆਈ। ਗਲ ਨਾਲ ਲਾ ਮਾਤਾ ਬੋਲੀ, "ਵੇ ਲਾਲੂ ਪੁੱਤ, ਕਿਤੇ ਤੂੰ ਰੇਲਾਂ ਵਿੱਚ ਕੋਈ ਵੱਡਾ ਅਫ਼ਸਰ ਤੇ ਨਹੀਂ ਲੱਗ ਗਿਆ ਐਂ?" ਸ਼ਾਸਤਰੀ ਜੀ ਮੁਸਕਰਾਏ ਤੇ ਬੋਲੇ, "ਅੰਮਾ, ਬਾਹਲਾ ਵੱਡਾ ਨਹੀਂ।" ਯਾਦਾਂ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ। ਇਹ ਹੁੰਦੀਆਂ ਰੁੱਝੀਆਂ ਰੂਹਾਂ, ਅੱਜ-ਕੱਲ੍ਹ ਦੇ ਫੁਕਰਪੁਣੇ ਦੇ ਜ਼ਮਾਨੇ ਵਿੱਚ ਅਜਿਹੇ ਲੋਕ ਨਹੀਂ ਮਿਲਣਗੇ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੋਸਤੋ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।